ਅਸੀਂ ਪ੍ਰੋਗਰਾਮ ਬਣਾਇਆ ਕਿਉਂਕਿ ਐਨਡੀਏ ਦੇ ਵਿੱਚੋਂ ਬਾਦਲ ਆਪਣੀਆਂ ਬੇਈਮਾਨੀਆਂ ਕਾਰਨ ਅਕਾਲੀ ਦਲ ਦੀ ਸਥਿਤੀ ਚਪੜਾਸੀ ਤੋਂ ਵੀ ਮਾੜੀ ਹੋਈ। ਪੱਚੀ ਸਾਲ ਐਨਡੀਏ ਦੇ ਹਿੱਸੇਦਾਰ, ਪੰਜਾਬ ਲਈ ਇੱਕ ਵੀ ਕੋਈ ਪ੍ਰਾਪਤੀ ਨਹੀਂ। ਅੱਜ ਉਹ ਐਨਡੀਏ ਚੋਂ ਆਊਟ ਹੋ ਗਏ ਤੇ ਅੱਜ ਪੰਜਾਬ ਦੀ ਕਸਟੋਡੀਅਨ ਕੇਂਦਰ ਸਰਕਾਰ ਦੇ ਅੰਦਰ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਆ। ਅਸ਼ਵਨੀ ਸ਼ਰਮਾ ਜੀ ਦੇ ਘਰ ਘੇਰਨ ਤੋਂ ਬਾਅਦ, ਪ੍ਰੋਟੈਸਟ ਕਰਨ ਤੋਂ ਬਾਅਦ ਅੱਜ ਸੋਮ ਪ੍ਰਕਾਸ਼ ਜੀ ਦੇ ਘਰ ਉਹਨਾਂ ਦੀ ਆਤਮਾ ਨੂੰ ਜਗਾਉਣ ਲਈ ਮੈਂ ਬਾਰ-ਬਾਰ ਅਪੀਲ ਕੀਤੀ ਵੀ ਆਓ ਤੁਸੀਂ ਮੀਡੀਆ ਦੀ ਹਾਜ਼ਰੀ ਵਿੱਚ ਡਿਬੇਟ ਕਰੋ। ਜਿਹੜੀਆਂ ਗੱਲਾਂ ਬੋਲ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰਦੇ ਹੋ, ਚਾਹੇ ਉਹ ਐਮਐਸਪੀ ਆ, ਚਾਹੇ ਉਹ ਮੰਡੀ ਦੀ ਗੱਲ ਆ, ਤੁਹਾਡੀਆਂ ਗੱਲਾਂ ਦਾ ਜਵਾਬ ਦਈਏ ਕਾਨੂੰਨ ਅਨੁਸਾਰ। ਨਹੀਂ ਆਏ ਤੇ ਅਸੀਂ ਫੇਰ ਇਹ ਮੰਗ ਕਰਾਂਗੇ। ਪ੍ਰਾਊਡ ਟੂ ਬੀ ਪੰਜਾਬੀ। ਤੁਸੀਂ ਮੰਤਰੀ ਸਾਹਿਬ ਪੰਜਾਬੀ ਹੋ, ਪੰਜਾਬ ਦੇ ਜੰਮਪਲ ਹੋ, ਪੰਜਾਬ ਦਾ ਨਮਕ ਖਾਧਾ, ਪੰਜਾਬ ਦਾ ਪਹਿਨਿਆ, ਤੁਹਾਡੀ ਇਹ ਡਿਊਟੀ ਬਣਦੀ ਹੈ ਕਿ ਕੇਂਦਰ ਦੇ ਵਿੱਚ ਜਾ ਕੇ ਅਸਲ ਤਸਵੀਰ ਆਪਣੀ ਸਰਕਾਰ ਨੂੰ ਦਿਖਾ ਕੇ ਆਓ। ਪੰਜਾਬ ਵਾਸਤੇ ਕਾਨੂੰਨ ਡ੍ਰੌਪ ਕਰੋ ਜਿਹੜੇ ਪੰਜਾਬ ਦੇ ਲੋਕਾਂ ਵਾਸਤੇ ਡੈਥ ਵਾਰੰਟ ਦੇ ਸਮਾਨ ਹੈਗੇ ਆ, ਮੌਤ ਦੇ ਵਾਰੰਟ ਤੇ ਆ। ਦਸਤਖਤ ਪੰਜਾਬ ਦੇ ਲੋਕ ਕਦੇ ਨਹੀਂ ਕਰਨਗੇ। ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਜੀ ਕਿਸਾਨਾਂ ਦੀ ਮੰਗ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕਾਲ ਕਰੋ, ਉਹ ਤੋਂ ਕਿਉਂ ਭੱਜ ਰਹੇ ਆ? ਬਿੱਲੀ ਥੈਲਿਓਂ ਬਾਹਰ ਆ ਰਹੀ ਹੈ। ਕਾਂਗਰਸ ਵਾਲੇ ਪੰਜਾਬ ਦੇ ਅੰਦਰ ਆਪਣੀ ਡਿੱਗਦੀ ਹੋਈ ਸਾਖ ਨੂੰ ਬਚਾਉਣ ਲਈ ਕਿਸਾਨ ਅੰਦੋਲਨ ਦੀਆਂ ਫੌੜੀਆਂ ਦਾ ਇਸਤੇਮਾਲ ਕਰਨਾ ਚਾਹੁੰਦੇ ਸੀ, ਪਰ ਇਹ ਸਾਫ਼ ਸਪਸ਼ਟ ਹੋ ਗਿਆ ਕਿ ਕਿਸਾਨਾਂ ਦੀ ਮੰਗ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਦਰਕਨਾਰ ਕੀਤਾ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਲੈਟਰ ਲਿਖ ਕੇ ਬੇਨਤੀ ਕੀਤੀ ਵੀ ਤੁਰੰਤ ਐਮਰਜੈਂਸੀ ਸੈਸ਼ਨ ਕਾਲ ਕਰਕੇ ਦੋ ਤਿੰਨ ਪੁਆਇੰਟਾਂ ਦੇ ਉੱਤੇ ਮੈਂ ਸੁਝਾਅ ਭੇਜੇ ਵੀ ਇਹਨਾਂ ਤੇ ਡਿਸਕਸ਼ਨ ਕਰਕੇ ਕਾਨੂੰਨ ਬਣਾਓ, ਇੱਕ ਨਵਾਂ ਕਾਨੂੰਨ ਬਣਾ ਦਿਓ ਕਿ ਪੰਜਾਬ ਦੇ ਅੰਦਰ ਕੋਈ ਪ੍ਰਾਈਵੇਟ ਖਰੀਦਦਾਰ ਐਮਐਸਪੀ ਤੋਂ ਥੱਲੇ ਇੱਕ ਪੈਸਾ ਵੀ ਖਰੀਦ ਕਰੇ, ਉਹਦੇ ਤੇ ਗੈਰ ਜ਼ਮਾਨਤੀ ਧਾਰਾਵਾਂ ਤਹਿਤ ਐਫ ਆਈ ਆਰ ਦਰਜ ਕਰਕੇ ਉਹਨੂੰ ਜੇਲੇ ਬੰਦ ਕਰ ਦਿਓ। ਪੰਜਾਬ ਦਾ ਨਾ ਰਹਿਣ ਵਾਲਾ, ਜਿਹਦੇ ਕੋਲੇ ਪੰਜਾਬ ਦਾ ਡੋਮੀਸਾਈਲ ਨਹੀਂ, ਉਹ ਪੰਜਾਬ ਦੇ ਅੰਦਰ ਖੇਤੀਬਾੜੀ ਦੀ ਜ਼ਮੀਨ ਨਾ ਖਰੀਦ ਕਰ ਸਕੇ। ਪੰਜਾਬ ਦੇ ਅੰਦਰ ਜਿਹੜਾ ਰੇਟ ਫਿਕਸਿੰਗ ਮਾਫੀਆ ਆਉਣ ਵਾਲੇ ਸਮੇਂ 'ਚ ਬਣਨ ਦੇ ਆਸਾਰ ਆ, ਅਨਾਜ ਸਸਤਾ ਖਰੀਦੋ ਤੇ ਮਹਿੰਗਾ ਵੇਚੋ, ਇਸ ਕਨਸੈਪਟ ਨੂੰ ਤੋੜਨ ਵਾਸਤੇ ਨਵਾਂ ਕਾਨੂੰਨ। ਪਰ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦੀ ਜਿਹੜੀ ਮੰਗ ਸੀਗੀ ਉਹ ਤੋਂ ਦਰਕਨਾਰ ਭੱਜਦੇ ਹੋਏ ਨਜ਼ਰ ਆਉਂਦੇ ਆ। ਅਸਲ ਜਿਹੜਾ ਚਿਹਰਾ ਡਬਲ ਸਟੈਂਡਰਡ, ਕਿਉਂਕਿ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਸੇਮ ਕਾਨੂੰਨ ਖੇਤੀਬਾੜੀ ਸੈਕਟਰ ਦੇ ਵਿੱਚ ਪ੍ਰਾਈਵੇਟ ਪਲੇਅਰ ਨੂੰ ਲਿਆਉਣ ਦਾ ਉਹ ਵੀ ਮਨ ਬਣਾਈ ਬੈਠੇ ਸੀ। ਲੋਕ ਸਭਾ ਦੇ ਅੰਦਰ ਉਹਨਾਂ ਦੀ ਇੱਕ ਸਪੀਚ ਤੇ ਰਾਹੁਲ ਗਾਂਧੀ ਜੀ ਉਹਨਾਂ ਨੂੰ ਸੈਕੰਡ ਕਰ ਰਹੇ ਆ। ਸੋ ਇਸ ਕਰਕੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਆ, ਜਿਨ੍ਹਾਂ ਨੂੰ ਪੰਜਾਬੀਆਂ ਨੇ ਬਹੁਤ ਵੱਡਾ ਰਿਸਪੈਕਟ ਤੇ ਮਾਣ ਦਿੱਤਾ, ਅੱਜ ਉਹ ਚੁੱਪ ਤੇ ਖਾਮੋਸ਼ ਆ। ਅੱਜ ਪੰਜਾਬ ਡੁੱਬਣ ਦੇ ਕਿਨਾਰੇ ਤੇ ਆ, ਅੱਜ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਤੇ ਕੇਜਰੀਵਾਲ ਸਾਹਿਬ ਚੁੱਪ ਤੇ ਖਾਮੋਸ਼ ਆ। ਚਾਹੇ ਉਹ ਅਕਾਲੀ ਆ, ਕਾਂਗਰਸ ਵਾਲੇ ਆ, ਕਿਸਾਨ ਇਸ਼ੂ ਦੇ ਉੱਤੇ ਬੜਾ ਭੱਦੇ ਤਰੀਕੇ ਦੇ ਨਾਲ ਰਾਜਨੀਤੀ ਕਰ ਰਿਹਾ, ਪਰ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਬੜੇ ਜਾਗਰੂਕ ਆ। ਜਿੰਨੀ ਦੇਰ ਤੱਕ ਖੇਤੀ ਸੁਧਾਰ ਕਾਨੂੰਨ ਪੰਜਾਬ 'ਚੋਂ ਡ੍ਰੌਪ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਅੰਦੋਲਨ ਜਾਰੀ ਰਹਿਣਗੇ।